ਸ਼੍ਰੀ ਅਕਾਲ ਵੀਰੋ, ਅੱਜ ਆਪਾਂ ਹੋਲੈਂਡ ਕੰਪਨੀ ਵਾਲੇ ਵੀਰਾਂ ਕੋਲੇ ਪਹੁੰਚੇ ਹੋਏ ਆ ਤੇ ਆਪਣੀ ਮਹੀਨਾ ਡੇਢ ਮਹੀਨਾ ਪਹਿਲਾਂ ਬਾਈ ਹੋਰਾਂ ਨਾਲ ਸਬਸਿਡੀ ਦੇ ਫਾਰਮ ਭਰੇ ਸੀ। ਗੱਠਾਂ ਵਾਲੀ ਮਸ਼ੀਨ ਲਿਆਂਦੀ ਆ ਚਾਰ ਮੁੰਡਿਆਂ ਨੇ। ਇੱਕ ਆ ਗੱਗੂ ਖੜਾ ਤੇ ਇੱਕ ਆ ਲੱਭੀ ਖੜਾ, ਇੱਕ ਜੋਨੀ ਖੜਾ ਤੇ ਇੱਕ ਮੈਂ ਤੁਹਾਡਾ Babli Matti ਵਿੱਚ ਅਸੀਂ ਚਾਰ ਪਾਰਟਨਰ ਹੋ ਗਏ। ਤੇ ਇਹ ਸਾਨੂੰ ਮੰਨ ਲਓ ਵਿੱਚ ਸਬਸਿਡੀ ਦੇ ਵਿੱਚ ਆ 3702 ਟਰੈਕਟਰ ਤੇ ਇੱਕ ਆਪਣਾ ਆਹ ਤਾਂ ਰੈਕ ਤਾਂ ਮਸ਼ੀਨ ਦੇ ਨਾਲ ਹੁੰਦਾ, ਉਹ ਆਪਣੀ ਮਸ਼ੀਨ ਖੜੀ ਆ। ਆਹ ਸਾਰਾ ਸੈੱਟ ਸਾਨੂੰ ਸਬਸਿਡੀ ਦੇ ਵਿੱਚ ਆਇਆ ਤੇ ਇਹ ਬਾਈ ਹੋਰਾਂ ਨਾਲ ਗੱਲ ਕਰਦੇ ਆ ਵੀ। ਹੋਰ ਬਾਈ ਗੱਗੂ, ਕੀ ਹਾਲ ਹੈ?
ਵਧੀਆ ਬਈ, ਵਧੀਆ।
ਵੀਰੇ, ਇਹ ਮਸ਼ੀਨ ਤੇ ਟਰੈਕਟਰ ਆਪਾਂ ਨੂੰ ਇਕੱਠਾ ਸਾਰਾ ਸੈੱਟ ਮਿਲਿਆਗਾ?
ਹਾਂ, ਸਾਰਾ ਸੈੱਟ ਮਿਲਿਆ। ਤਿੰਨ ਪੀਸ ਨੇਗੇ।
ਤਿੰਨ ਪੀਸ, ਰੈਕ ਹੋ ਗਿਆ, ਮਸ਼ੀਨ ਹੋ ਗਈ, ਟਰੈਕਟਰ ਹੋ ਗਿਆ। ਇਹ ਤਿੰਨੇ ਚੀਜ਼ਾਂ ਸਬਸਿਡੀ 'ਚ ਆ ਗਈਆਂ। ਇਹ ਬਈ ਜਿਵੇਂ ਉਹ ਚੀਜ਼ ਜਿਵੇਂ ਵੀ ਮੰਨ ਲਾ ਗਰੁੱਪ ਬਣਾ ਕੇ ਜਿਹੜੀ ਸਬਸਿਡੀ ਮਿਲਦੀ ਆ, ਉਵੇਂ ਮਿਲਿਆ ਬਈ ਇਹ?
ਮਿਲਿਆ, ਹਾਂ, ਗਰੁੱਪ ਬਣਾ ਕੇ।
ਠੀਕ ਹੈ, ਠੀਕ ਆ। ਤੇ ਊਂ ਤਾਂ ਇਹਦੀ ਕੀਮਤ ਬਹੁਤ ਜ਼ਿਆਦਾ ਹੋ ਜਾਂਦੀ ਹੈ, ਸਬਸਿਡੀ 'ਚ ਤਾਂ ਸਸਤਾ ਹੀ ਰਹਿ ਜਾਂਦਾ ਕੰਮ, ਹਨਾ ਬਈ?
ਸਸਤਾ ਰਹਿ ਜਾਂਦਾ ਬਈ, ਊਂ ਪਰ ਹੈਗਾ ਮੱਥਾ ਬਹੁਤ ਵੱਜਦਾ ਹੈਗਾ।
ਹਾਂ ਹਾਂ, ਬੰਦੇ ਇਕੱਠੇ ਕਰਨੇ ਬਈ, ਇੰਨੇ ਕਾਗਜ਼ੀ ਕਾਰਵਾਈ, ਆਪਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਮੱਥਾ ਮਾਰਦੇ ਨੂੰ।
2 ਮਹੀਨੇ ਸਾਨੂੰ ਇਹ ਕੰਮ 'ਚ ਤੁਰੇ ਫਿਰਦੇ ਆਂਗੇ, ਕਿਤੇ ਕੁਛ ਕਰਾ ਲਿਆ, ਕਿਤੇ ਕੁਛ ਕਰਾ ਲਿਆ, ਬਸ ਫੇਰ ਕੰਮ ਕਿਤੇ ਅੱਜ ਤੂੰ ਚੜਿਆ, ਅੱਜ ਲੈਣ ਆਇਆ ਗੇ।
ਠੀਕ ਹੈ, ਠੀਕ।
ਮਹੀਨਾ ਕੰਮ ਹੋ ਗਿਆ ਆਪਣਾ ਚੱਲਦਾ।
ਠੀਕ ਹੈ, ਇਹ ਆਪਣਾ ਸਾਰਾ ਸੈੱਟ ਨਵਾਂ ਵੀਰੇ, ਜਮਾ ਬਿਲਕੁਲ। ਆ ਜਮਾ ਬਾਈ, ਜਮਾ ਜਿਵੇਂ ਕਹਿੰਦੇ ਹੁੰਦੇ ਅੱਗ ਵਰਗਾ 3702 ਟਰੈਕਟਰ। ਇਹ ਚਾਰੇ ਮੁੰਡਿਆਂ ਦਾ ਆਪਣਾ ਇਹ ਸਾਂਝਾ ਸਾਰਾ ਸੈੱਟ ਤੇ ਆਪਣਾ ਪ੍ਰਮਾਤਮਾ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ ਤੁਹਾਡੇ ਸਾਰੇ ਵੀਰਾਂ ਦੇ ਦੁਆਵਾਂ ਨਾਲ ਤੇ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਵਧੀਆ ਚੱਲੇ, ਇਹੀ ਆਸ ਕਰਦੇ ਆਂ। ਹੋਰ ਬਾਈ, ਇਹ ਫਿਰ ਮੁਬਾਰਕਾਂ ਬਾਈ ਤੁਹਾਨੂੰ ਵੀ।
ਸਭ ਨੂੰ ਵਧਾਵੇ ਬਈ ਰੱਬ, ਧੰਨਵਾਦ ਬਈ।
ਠੀਕ ਆ ਵੀਰੇ, ਤੇ ਖੁਸ਼ੀ ਹੈਗੀ ਆ ਬਾਈ ਅੱਜ? ਠੀਕ ਆ, ਬਹੁਤ ਜਿਵੇਂ ਮੰਨ ਲਓ ਪ੍ਰੋਜੈਕਟ ਤਾਂ ਬਹੁਤ ਵੱਡਾ ਹਨਾ ਬਾਈ ਇਹ?
ਬਾਹਲਾ ਵੱਡਾ ਬਈ, ਰੱਬ ਦੀ ਰਹਿਮਤ ਨਾਲ, ਬਾਬਿਆਂ ਦੇ ਉਹਦੇ ਨਾਲ ਹੀ ਚੱਲਦਾ ਅਸਲ ਬਈ ਇਹ।
ਮੈਂ ਇੱਕ ਗੱਲ ਹੋਰ ਵੀ ਸੁਣੀ ਆ ਬਾਈ, ਚੱਲ ਵਿੱਚ ਦੀ ਮੈਂ ਤਾਂ ਬਿਮਾਰ ਜੇ ਵੀ ਹੋ ਗਿਆ ਸੀਗਾ, ਤੇ ਵਿੱਚ ਜਿਹੜੇ ਪੁਰਾਣੇ ਮਸ਼ੀਨਾਂ ਵਾਲੇ ਕੰਮ ਚਲਾਉਂਦੇ ਨੇ, ਤੁਸੀਂ ਮੁੰਡਿਆਂ ਨੇ ਇੰਨੀ ਹਿੰਮਤ ਦਿਖਾਈ ਵੀ ਉਹਨਾਂ ਨਾਲੋਂ ਵੀ ਪਹਿਲਾਂ ਸਾਰਾ ਕੰਮ ਨਿਬੇੜ ਕੇ ਰੱਖ ਲਿਆ।
ਬਈ ਕਿਸੇ ਕੋਲੇ ਕੋਈ ਤਿਆਰੀ ਨਹੀਂ ਹੋਈ ਹੈਗੀ, ਆਪਾਂ ਤੇ ਤੁਹਾਨੂੰ ਦੱਸ ਹੀ ਰਹੇ ਹਾਂ ਵੀ ਬਸ 20 ਤਰੀਕ ਨੂੰ ਮਸ਼ੀਨ ਲੈ ਕੇ ਜਾਣੀ ਆ, ਆਪਣੇ ਕੋਲੇ ਜਮਾ ਤਿਆਰ ਹੈਗਾ।
ਸਾਰਾ ਕੁਝ ਮੁਕੰਮਲ ਆ ਡਰਾਈਵਰ ਟਰਾਲਿਆਂ ਦਾ।
ਜਮਾ ਸਾਰਾ ਕੁਝ।
ਓਕੇ ਵੀਰੇ, ਬਾਈ ਇਹ ਬਹੁਤ ਮਿਹਨਤੀ ਤੇ ਹਿੰਮਤੀ ਮੁੰਡੇ ਨੇ। ਤੇ ਬਾਕੀ ਤੁਹਾਨੂੰ ਹੁਣ ਚਾਬੀਆਂ ਦੇਣਗੇ, ਇਹ ਤਾਂ ਗੋਦਾਮ ਚੋਂ ਆਪਾਂ ਸੰਦ ਸੰਦੇੜਾ ਪਾਉਣ ਆਏ ਸੀ, ਇੱਥੇ ਇਹ ਤਿਆਰ ਕਰਦੇ ਨੇ। ਹੁਣ ਜਿੱਥੇ ਆਪਾਂ ਨੂੰ ਚਾਬੀਆਂ ਫੜਾਈਆਂ, ਉੱਥੇ ਵੀਡੀਓ ਬਣਾਵਾਂਗੇ। ਓਕੇ ਜੀ।
ਅੱਜ ਜੀ ਆਪਾਂ ਹੌਲੈਂਡ ਕੰਪਨੀ 'ਚ ਪਹੁੰਚੇ ਸੀ ਤੇ ਬੇਲਰ ਮਸ਼ੀਨ ਤੇ ਟਰੈਕਟਰ ਆਪਣਾ 3702 ਲੈਤਾ ਸੀ। ਤਾਂ ਇੱਥੋਂ ਦਾ ਸਟਾਫ ਸਾਨੂੰ ਬਹੁਤ ਵਧੀਆ ਲੱਗਿਆ, ਤਾਂ ਬਹੁਤ ਰਿਸਪੈਕਟ ਕੀਤੀ ਇਹਨਾਂ ਦਾ, ਬਹੁਤ ਧੰਨਵਾਦ ਕਰਦੇ ਹਾਂ। ਤਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰੇ, ਵੀ ਇਹ ਜਿਹੜਾ ਮੱਤੇ ਮੁੰਡੇ ਕਿੰਨੇ ਕੁ ਟਾਈਮ ਦੀ ਤੁਹਾਡੇ ਨਾਲ ਗੱਲਬਾਤ ਚੱਲ ਰਹੀ ਸੀ ਆਪਣੀ ਮਸ਼ੀਨ ਦੀ, ਸਾਈ ਦੀ ਜਾਂ ਟਰੈਕਟਰ ਦੀ?
ਇਹ ਦੇਖੋ ਜੀ, ਜਿਹੜੀ ਪੰਜਾਬ ਸਰਕਾਰ ਦੀ ਸਬਸਿਡੀ ਸਕੀਮ ਹੈ, ਉਹ ਕਾਫੀ ਟਾਈਮ ਤੋਂ ਚੱਲ ਰਹੀ ਹੈ। ਸੋ ਜਿਹੜਾ ਹੁਣ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈਗਾ ਆ ਵੀ ਜਿਹਦੇ ਵਿੱਚ ਜਿਹੜੀ ਖੇਤੀਬਾੜੀ ਦੀ ਰਹਿੰਦ ਖੂੰਹਦ ਹੈ, ਉਹਦੀ ਪ੍ਰੋਸੈਸਿੰਗ ਕਰਕੇ ਆਪਾਂ ਉਹ ਤੋਂ ਊਰਜਾ ਪੈਦਾ ਕਰੀਏ, ਬਿਜਲੀ ਪੈਦਾ ਕਰੀਏ।
ਠੀਕ ਹੈ ਜੀ।
ਉਸ ਪ੍ਰੋਸੈਸ ਦੇ ਅੰਡਰ ਜੋ ਹੈ ਨਿਊ ਹਾਲੈਂਡ ਕੰਪਨੀ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਨਿਊ ਹਾਲੈਂਡ ਕੰਪਨੀ ਨੇ ਜਿਹੜੀ ਗੰਢਾਂ ਬਣਾਉਣ ਵਾਲੀ ਮਸ਼ੀਨ ਹੈ, ਉਹਦਾ ਸੈੱਟ ਜਿਹੜਾ ਹੈਗਾ ਆ ਬੇਲਰ ਆ ਰੇਕ ਜਿਹਨੂੰ ਆਪਾਂ ਕਹਿੰਦੇ ਆ, ਸੋ ਇਹਦੀ ਕਿਸਾਨ ਭਰਾਵਾਂ ਦੀ ਸੇਵਾ ਦੇ ਵਿੱਚ ਕੰਪਨੀ ਵੱਲੋਂ ਦਿੱਤੇ ਜਾ ਰਹੇ ਨੇ। ਸੋ ਇਹ ਜਿਹੜੀ ਹੈਗੀ ਆ ਵਿਸ਼ਵ ਦੀ ਪਹਿਲੀ ਕੰਪਨੀ ਹੈ ਜਿਹਨੂੰ ਕਿ ਇੰਡੀਆ ਗਵਰਨਮੈਂਟ ਨੇ ਕਾਫੀ ਉਤਸ਼ਾਹਿਤ ਕੀਤਾ ਤੇ ਜਿਹੜਾ ਗ੍ਰੀਨ ਐਨਰਜੀ ਪ੍ਰੋਜੈਕਟ ਹੈ ਇੰਡੀਆ ਗਵਰਨਮੈਂਟ ਦਾ, ਸੋ ਉਹਦੇ ਵਿੱਚ ਵੱਧ ਚੜ੍ਹ ਕੇ ਅਸੀਂ ਹਿੱਸਾ ਪਾ ਰਹੇ ਹਾਂ। ਤੇ ਪੰਜਾਬ ਦੇ ਜਿੰਨੇ ਸਾਡੇ ਕਿਸਾਨ ਵੀਰ ਨੇ, ਉਹ ਬੇਲਰ ਆ ਰੇਕ ਦਾ ਸੈੱਟ ਤੇ ਨਾਲ ਸਾਡੇ ਜਿਹੜੇ ਕੰਪਨੀ ਦੇ ਟਰੈਕਟਰ ਹੈਗੇ ਨੇ, ਜਿਹਦੇ ਵਿੱਚ ਸਾਡੇ ਕੋਲ 50 ਹਾਰਸ ਪਾਵਰ ਤੋਂ ਲੈ ਕੇ 75 ਹਾਰਸ ਪਾਵਰ ਦੇ ਟਰੈਕਟਰ ਨੇ, ਉਹ ਨਾਲ ਦਿੱਤੇ ਜਾ ਰਹੇ ਨੇ। ਸੋ ਕਿਸਾਨ ਭਰਾਵਾਂ ਨੂੰ, ਬਾਕੀਆਂ ਨੂੰ ਵੀ ਰਿਕੁਐਸਟ ਹੈ ਵੀ ਤੁਸੀਂ ਨਿਊ ਹਾਲੈਂਡ ਕੰਪਨੀ ਦਾ ਇਹ ਜਿਹੜੀ ਮਸ਼ੀਨਰੀ ਹੈ, ਜਿਹਦੇ ਥਰੂ ਤੁਸੀਂ ਪਰਾਲੀ ਦੀਆਂ ਗੰਢਾਂ ਬਣਾਉਣ ਵਾਲੀ ਮਸ਼ੀਨ ਖਰੀਦ ਸਕਦੇ ਹੋ, ਨਾਲ ਤੁਸੀਂ ਸਲੈਸ਼ਰ ਤੇ ਰੇਕ ਲੈ ਸਕਦੇ ਹੋ। ਸੋ ਇਹਦਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਉਠਾਓ।
ਹਾਂ ਹਾਂ, ਵੱਧ ਤੋਂ ਵੱਧ ਕਿਸਾਨਾਂ ਨੂੰ ਹੋਰ ਵੀ ਅਪੀਲ ਆ ਵੀ ਇਹ ਸਕੀਮ ਦਾ ਲਾਭ ਉਠਾਓ। ਤਾਂ ਧੰਨਵਾਦ ਜੀ। ਬੇਲਰ ਮਸ਼ੀਨ, ਰੈਕ ਤੇ ਨਾਲ 3702 ਟਰੈਕਟਰ ਜੋ ਅੱਜ ਆ ਚਾਬੀਆਂ ਸਾਡੇ ਸਾਰੇ ਗਰੁੱਪ ਨੂੰ ਚਾਬੀਆਂ ਹੌਲੈਂਡ ਕੰਪਨੀ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤਾਂ ਅੱਜ ਬਹੁਤ ਭਾਗਾਂ ਵਾਲਾ ਦਿਨ ਸਾਡੇ ਵਾਸਤੇ ਵੀ ਚੜ੍ਹਿਆ ਤੇ ਇਹ ਬਾਈ ਜੀ ਹੋਰਾਂ ਦਾ ਸਟਾਫ ਸਾਨੂੰ ਇੰਨਾ ਚੰਗਾ ਲੱਗਿਆ ਵੀ ਸਵੇਰ ਤੋਂ, ਵੀਰੇ ਸਾਡੀ ਏਜ ਬਹੁਤ ਛੋਟੀ ਆ, ਤਾਂ ਇਹ ਸਾਥੋਂ ਏਜ 'ਚ ਬਹੁਤ ਵੱਡੇ ਨੇ, ਤਾਂ ਸਾਡੀ ਵੱਡਿਆਂ ਵਾਂਗੂ ਰਿਸਪੈਕਟ ਕੀਤੀ ਹੈ ਇਹਨਾਂ ਨੇ। ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ। ਹੌਲੈਂਡ ਕੰਪਨੀ 'ਚ ਆ ਕੇ ਮਾਨਸਾ ਤੁਸੀਂ ਸਕੀਮ ਦਾ ਲਾਭ ਉਠਾ ਸਕਦੇ ਹੋ ਗਰੁੱਪ ਬਣਾ ਕੇ, ਤਾਂ ਤੁਹਾਨੂੰ ਬਹੁਤ ਜ਼ਿਆਦਾ ਸਬਸਿਡੀ ਮਿਲ ਸਕਦੀ ਹੈ। ਇਹਨਾਂ ਨਾਲ ਆ ਕੇ ਗੱਲਬਾਤ ਕਰ ਸਕਦੇ ਹੋ। ਬਾਕੀ ਤੁਸੀਂ ਥੋੜ੍ਹਾ ਮੋਟਾ ਜੀ ਇਹ ਸਕੀਮ ਤੇ ਚਾਨਣਾ ਪਾਓ ਜੀ।
ਹਾਂ ਬਾਈ ਸੋਨੂੰ।
ਹਾਂਜੀ ਬਾਈ ਜੀ, ਕਿਵੇਂ?
ਇਹ CRM scheme ਆਈ ਹੋਈ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ।
ਇਹ CRM scheme ਆਈ ਹੋਈ ਹੈ ਸਰਕਾਰ ਕੰਨੀਓਂ।
ਹਾਂਜੀ।
ਇਹਦੇ ਵਿੱਚ ਤੁਸੀਂ ਮੰਨ ਕੇ ਚੱਲੋ 30 ਲੱਖ ਰੁਪਏ ਦੇ ਸੰਦ ਲੈਂਦੇ ਹੋ ਤਾਂ 24 ਲੱਖ ਰੁਪਏ ਸਬਸਿਡੀ ਹੈ।
ਠੀਕ ਹੈ ਵੀਰੇ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਵੱਧੋ ਵੱਧ ਇਹ ਸਕੀਮ ਦਾ ਲਾਭ ਉਠਾਓ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ। ਤਾਂ ਤੁਸੀਂ ਸਟਾਫ ਦੇਖ ਸਕਦੇ ਹੋ ਜੀ, ਤਾਂ ਬਹੁਤ ਚੰਗਾ ਸਟਾਫ ਆ ਜੀ।
ਵੀਰ ਸਿੰਘ ਜੀ ਨੇ ਪਹਿਲਾਂ ਸਾਡੇ ਤੋਂ 5620 ਟਰੈਕਟਰ ਲਿਆ ਸੀਗਾ।
ਹਾਂਜੀ।
ਇਹਨਾਂ ਨੇ ਆਪਦੇ ਡੈਡੀ ਜੀ ਨਾਲ ਆ ਕੇ ਤੇ ਦੂਜਾ ਟਰੈਕਟਰ ਸਾਤੋਂ 3702 ਲਿਜਾ ਰਹੇ ਨੇ। ਇਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਇੱਜ਼ਤ ਤੇ ਮਾਣ ਦਿੱਤਾ ਹੈ। ਅਸੀਂ ਵੀ ਇਹਨਾਂ ਦੀ ਪੂਰੀ ਇੱਜ਼ਤ ਸਨਮਾਨ ਕਰਿਆ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ। ਓਕੇ ਜੀ। ਆ ਬਾਈ ਜੀ ਦਾ ਬਹੁਤ ਯੋਗਦਾਨ ਆ ਤੇ ਨਾਲ ਸਾਨੂੰ ਇਹ ਬਾਈ ਦਾ ਬਹੁਤ ਯੋਗਦਾਨ ਆ। ਬਾਈ ਜੀ ਬਹੁਤ ਪਿਆਰ ਨਾਲ ਗੱਲਬਾਤ ਕਰਦੇ ਨੇ। ਤਾਂ ਸਾਰਾ ਸਟਾਫ ਹੀ ਅਸੀਂ ਵਾਰੀ-ਵਾਰੀ ਕਹਿਣੇ ਆ ਵੀ ਪਾਣੀ ਫੜਾਉਣ ਤੋਂ ਲੈ ਕੇ ਆਂਟੀਆਂ ਤੱਕ ਕੱਲਾ ਕੱਲਾ ਬੰਦਾ ਜਿਹੜਾ ਇੱਥੇ ਕੰਮ ਕਰਦਾ, ਤਾਂ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਨੇ। ਧੰਨਵਾਦ ਜੀ, ਓਕੇ ਜੀ।